ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ ਤੇ ਮੈਂ ਸਰਬਜੀਤ ਕੌਰ ਅੱਜ ਤੁਹਾਡੇ ਲਈ ਫਿਰ ਤੋਂ ਬਹੁਤ ਸੋਹਣੀਆਂ ਸਤਰਾਂ ਲੈ ਕੇ ਪੇਸ਼ ਹੋਈ ਹਾਂ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਜ਼ਰੂਰ ਪਸੰਦ ਆਉਣਗੀਆਂ। ਚਲੋ ਜੀ, ਸ਼ੁਰੂ ਕਰਦੇ ਹਾਂ ਫਿਰ। ਕਹਿੰਦੇ, ਇੱਕ ਅੱਖਰ ਮੈਂ, ਇੱਕ ਅੱਖਰ ਮੈਂ, ਇੱਕ ਅੱਖਰ ਇਸ ਮੈਂ ਨੇ ਮੇਰੀ ਐਸੀ ਹੋਸ਼ ਭੁਲਾਈ। ਦਿਨ ਰਾਤ ਫਿਰਾਂ ਮੈਂ ਮੈਂ ਕਰਦਾ, ਮੈਂ ਦੀ ਸਮਝ ਨਾ ਆਈ। ਬੱਕਰਾ ਫਿਰੇ ਜੇ ਮੈਂ ਮੈਂ ਕਰਦਾ, ਲਾ ਦੇਣ ਧੌਣ ਕਸਾਈ। ਮੈਂ ਫਿਰਾਂ ਮੈਂ ਮੈਂ ਕਰਦਾ, ਗਿੱਠ ਧੌਣ ਵਧਾਈ। ਜੰਗਲ ਫਿਰੇ ਜੇ ਮੇਮਣਾ, ਕਹਿੰਦੇ ਜੰਗਲ ਫਿਰੇ ਜੇ ਮੇਮਣਾ, ਮੈਂ ਮੈਂ ਕਰੇ ਦੁਹਾਈ। ਨਾ ਸਮਝ ਨਹੀਂ ਜਾਣਦਾ ਉਹ ਵਿਚਾਰਾ, ਨਾ ਸਮਝ ਨਹੀਂ ਜਾਣਦਾ ਕਿ ਮੈਂ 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 ਕਰਕੇ ਮੌਤ ਬੁਲਾਈ। ਕਈ ਆਏ ਕਈ ਚਲੇ ਗਏ, ਕਈ ਆਏ ਕਈ ਚਲੇ ਗਏ, ਮੈਂ ਮੈਂ ਕਰ ਦੁਹਾਈ। ਮੈਂ ਮੈਂ ਕਰਦੇ ਮਿਟ ਗਏ, ਪਰ ਮੈਨੂੰ ਮੌਤ ਨਾ ਆਈ। ਮੈਂ ਫਿਰਾਂ ਮੈਂ ਵਿੱਚ ਭਰਿਆ, ਮੈਂ ਫਿਰਾਂ ਮੈਂ ਵਿੱਚ ਭਰਿਆ, ਉੱਚੀ ਨਜ਼ਰ ਉਠਾਈ। ਕਈ ਥਾਂ ਇਸ ਮੈਂ ਨੇ ਮੇਰੀ, ਕਹਿੰਦੇ ਕਈ ਥਾਂ ਇਸ ਮੈਂ ਨੇ ਮੇਰੀ ਬਣਦੀ ਬਣਤ ਬਣਾਈ। ਇਸ ਮੈਂ ਤੋਂ ਦੁਖੀ ਹੋ ਕੇ ਮੈਂ, ਇਸ ਮੈਂ ਤੋਂ ਦੁਖੀ ਹੋ ਕੇ ਮੈਂ, ਦੁਖੀ ਹੋ ਕੇ ਮੈਂ ਐਸੀ ਬਣਤ ਬਣਾਈ। ਲੱਗਾ ਮੈਂ ਮੈਂ ਦੀ ਸਫਾਈ ਕਰਨ, ਲੱਗਾ ਮੈਂ ਮੈਂ ਦੀ ਕਰਨ ਸਫਾਈ, ਸੋਚ ਸੋਚ ਹਾਰ ਗਿਆ, ਸੋਚ ਸੋਚ ਹਾਰ ਗਿਆ, ਪਰ ਕੁਝ ਵੀ ਸਮਝ ਨਾ ਆਈ। ਇਸ ਮੈਂ ਨੂੰ ਮਾਰਨ ਦੀ ਮੈਂ, ਇਸ ਮੈਂ ਨੂੰ ਮਾਰਨ ਦੀ ਮੈਂ ਕਈ ਵਾਰ ਵਿਉਂਤ ਬਣਾਈ। ਆਪ ਡਿੱਗਾਂ ਖਾ ਖਾ ਚੋਟਾਂ, ਮੈਂ ਆਪ ਤਾਂ ਡਿੱਗਾਂ ਖਾ ਖਾ ਚੋਟਾਂ, ਪਰ ਮੈਂ ਨੂੰ ਆਚ ਨਾ ਆਈ। ਕੀਲ ਪਟਾਰੀ ਮੈਂ ਨੂੰ ਪਾ ਲਾਂ, ਮੈਂ ਚਾਹੁੰਦਾ ਕਿ ਮੈਂ ਕੀਲ ਪਟਾਰੀ ਮੈਂ ਨੂੰ ਪਾ ਲਾਂ, ਬਣ ਜੋਗੀ ਬੀਣ ਵਜਾਈ। ਫਨ ਤਾਣ ਸੱਪ ਖੜ ਗਿਆ ਆ ਕੇ, ਕਹਿੰਦੇ ਫਨ ਤਾਣ ਸੱਪ ਖੜ ਗਿਆ ਆ ਕੇ, ਮੇਰੀ ਨਾਨੀ ਯਾਦ ਕਰਾਈ। ਫਿਰ ਲੈ ਮਿਰਚਾਂ ਕੌੜੀਆਂ ਮੈਂ ਐਸੀ ਧੂਣੀ ਲਾਈ। ਖੰਘ ਖੰਘ ਹੋਈਆਂ, ਖੰਘ ਖੰਘ ਰੋਈਆਂ ਅੱਖੀਆਂ, ਖੰਘ ਖੰਘ ਰੋਈਆਂ ਅੱਖੀਆਂ, ਮੇਰੀ ਅਕਲ ਟਿਕਾਣੇ ਆਈ। ਹਾਰ ਥੱਕ ਬੈਠਾ ਰੱਬ ਦੇ ਚਰਨੀਂ, ਮੈਂ ਹਾਰ ਥੱਕ ਕੇ ਬੈਠਾ ਰੱਬ ਦੇ ਚਰਨੀਂ, ਰੱਬ ਵਿੱਚ ਸੁਰਤ ਲਗਾਈ। ਮੈਂ ਮੈਂ ਨਾ ਤੂੰ ਰਿਹਾ, ਮੈਂ ਮੈਂ ਨਾ ਤੂੰ ਰਿਹਾ, ਮੈਂ ਰੱਬ ਦੀ ਰਹਿਮਤ ਪਾਈ। ਉਸ ਦਿਨ ਤੋਂ ਮੈਂ ਕੱਢ ਜ਼ਬਾਨੋਂ ਗੰਗਾ ਡੁਬਕੀ ਲਾਈ। ਤਨ ਮਨ ਸਭ ਨਿਰਮਲ ਕਰਿਆ, ਤਨ ਮਨ ਸਭ ਨਿਰਮਲ ਕਰਿਆ, ਮੈਂ ਵੀ ਮਾਰ ਮੁਕਾਈ। ਧੰਨਵਾਦ ਉਸ ਰੱਬ ਦਾ ਕੀਤਾ ਜਿਸਨੇ ਮੈਂ ਤੋਂ ਜਾਨ ਛੁਡਾਈ। ਤੁਸੀਂ ਵੀ ਇਸ ਮੈਂ ਨੂੰ ਛੱਡੋ, ਤੁਸੀਂ ਸਾਰੇ ਵੀ ਇਸ ਮੈਂ ਨੂੰ ਛੱਡੋ, ਮੈਂ ਨਾ ਕਿਸੇ ਦਾ ਭਾਈ, ਮੈਂ ਨਾ ਕਿਸੇ ਦਾ ਭਾਈ।
ਸਤਿ ਸ਼੍ਰੀ ਅਕਾਲ ਜੀ। ਉਮੀਦ ਆ ਤੁਹਾਨੂੰ ਇਹ ਸਤਰਾਂ ਜ਼ਰੂਰ ਪਸੰਦ ਆਉਣਗੀਆਂ। ਤਾਂ ਜੇ ਤੁਹਾਨੂੰ ਇਹ ਸਤਰਾਂ ਪਸੰਦ ਆਉਂਦੀਆਂ ਨੇ ਤਾਂ likesharecomment ਜ਼ਰੂਰ ਕਰਿਆ ਕਰੋ ਜੀ। ਹਮੇਸ਼ਾ ਦੀ ਤਰ੍ਹਾਂ ਦਿਲੋਂ ਧੰਨਵਾਦ। ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ। ਧੰਨਵਾਦ।